ਦੋਸਤੋ, ਹੁਣ ਅਸੀਂ ਪ੍ਰੋਗਰਾਮ Safar Saanjh ਦੇ ਆਖਰੀ ਪੜਾਅ ਤੇ ਪਹੁੰਚ ਚੁੱਕੇ ਹਾਂ। ਆਪਣੀ ਗੱਲ ਬਾਤਾਂ ਪਾਉਣ ਤੋਂ ਸ਼ੁਰੂ ਹੋ ਕੇ ਇਕਾਂਤ ਵੱਲ ਚਲੀ ਗਈ ਸੀ। ਜੀ ਹਾਂ, ਸਾਂਝਾਂ ਤੋਂ ਸ਼ੁਰੂ ਹੋ ਕੇ ਇਕਾਂਤ ਵੱਲ ਹੋ ਮੁੜੀ ਸੀ। ਇਕਾਂਤ ਇਕਾਂਤ ਤੋਂ ਯਾਦ ਆਇਆ, ਕੀ ਤੁਸੀਂ ਜਾਣਦੇ ਹੋ ਇੱਕ ਅਜਿਹਾ ਦੇਸ਼ ਜਿੱਥੇ ਲੋਕ ਇਕਾਂਤ ਵਿੱਚ ਰਹਿਣਾ ਪਸੰਦ ਕਰਦੇ ਨੇ? ਘੱਟ ਬੋਲਣਾ ਇੱਥੋਂ ਦੇ ਸੱਭਿਆਚਾਰ ਦਾ ਹਿੱਸਾ ਹੈ ਜੀ। ਜੀ ਹਾਂ, ਇਹ ਹੈ ਯੂਰਪ ਦਾ ਇੱਕ ਦੇਸ਼ ਲਾਤਵੀਆ, ਜਿੱਥੇ ਲੋਕ ਘੱਟ ਬੋਲਦੇ ਨੇ। ਘੱਟ ਬੋਲਣਾ ਕੁਝ ਲੋਕਾਂ ਦੀ ਆਦਤ ਤਾਂ ਹੋ ਸਕਦੀ ਹੈ, ਪਰ ਪੂਰਾ ਦੇਸ਼ ਪੂਰਾ ਦੇਸ਼ ਹੀ ਘੱਟ ਤੋਂ ਘੱਟ ਗੱਲ ਕਰੇ, ਇਹ ਸੁਣਨ ਵਿੱਚ ਥੋੜ੍ਹਾ ਜਿਹਾ ਅਜੀਬ ਲੱਗਦਾ ਹੈ। ਹਾਲਾਂਕਿ ਲਾਤਵੀਅਨ ਖੁਦ ਇਸ ਦੀ ਨਿੰਦਾ ਕਰਦੇ ਨੇ। ਲਾਤਵੀਅਨ ਮਿਜ਼ਾਜ ਪੱਖੋਂ ਕਾਫੀ ਕ੍ਰੀਏਟਿਵ ਹੁੰਦੇ ਨੇ। ਇੱਥੇ ਇਹ ਕਿਹਾ ਜਾ ਸਕਦਾ ਹੈ ਕਿ ਘੱਟ ਬੋਲਣ ਅਤੇ ਰਚਨਾਤਮਕ ਸੋਚ ਵਿੱਚ ਰਿਸ਼ਤਾ ਹੁੰਦਾ ਹੈ। ਜੋ ਘੱਟ ਬੋਲਦਾ ਹੈ, ਉਸ ਦੀ ਬਿਰਤੀ ਰਚਨਾਤਮਕ ਹੁੰਦੀ ਹੈ। ਇਸ ਨੂੰ ਲਾਤਵੀਆ ਦੀ ਖਾਸੀਅਤ ਵੀ ਮੰਨਿਆ ਜਾਂਦਾ ਹੈ। ਸੋ ਦੋਸਤੋ, ਆਪਾਂ ਕਹਿ ਸਕਦੇ ਹਾਂ ਕਿ ਗੱਲਾਂ ਬਾਤਾਂ ਕਰਨਾ ਤੇ ਇਕਾਂਤ ਇੱਕ ਦੂਜੇ ਦੇ ਭਾਵੇਂ ਵਿਰੋਧੀ ਨੇ, ਪਰ ਦੋਹਾਂ ਵਿੱਚ ਸਕੂਨ ਹੈ ਆਪਣੀ ਹੀ ਕਿਸਮ ਦਾ। ਪਹਿਲੇ ਵਿੱਚ ਮਿਲ ਬੈਠਣ ਦਾ ਸਕੂਨ ਤੇ ਦੂਜੇ ਵਿੱਚ ਕਿਸੇ ਇਕਾਂਤ ਦਾ ਆਪਣਾ ਹੀ ਲੁਤਫ। ਹੁਣ ਨਿਰਭਰ ਸਾਡੇ ਤੇ ਕਰਦਾ ਹੈ ਕਿ ਅਸੀਂ ਕਿਸ ਸਕੂਨ ਦੇ ਭਾਗੀ ਬਣਨਾ ਹੈ, ਅਸੀਂ ਆਪਣੇ ਆਪ ਨੂੰ ਕਿੱਧਰ ਲੈ ਕੇ ਜਾਣਾ। ਅਸੀਂ ਤਾਂ ਨਿੱਤ ਐਵੇਂ ਭੱਜੇ ਹੀ ਫਿਰਦੇ ਹਾਂ, ਕਿਤੇ ਟਿਕਾਓ ਹੈ ਹੀ ਨਹੀਂ। ਸਾਨੂੰ ਪੰਛੀਆਂ ਵਾਂਗਰ ਬੇਵਜ੍ਹਾ ਇਕੱਠੇ ਬੈਠਣਾ ਆਉਂਦਾ ਹੀ ਨਹੀਂ। ਐ ਮੇਰੇ ਮਨ, ਤੂੰ ਠਹਿਰ ਤਾਂ ਜ਼ਰਾ, ਪਲ ਦੋ ਪਲ ਕਿਸੇ ਜਗ੍ਹਾ ਬੇਵਜ੍ਹਾ। ਕੀ ਅਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਅਜਿਹਾ ਕਰਦੇ ਹਾਂ ਜਿਸ ਦੀ ਉਮੀਦ ਅਸੀਂ ਆਉਣ ਵਾਲੀ ਪੀੜ੍ਹੀ ਤੋਂ ਕਰਦੇ ਹਾਂ? ਆਓ ਇਸ ਵਜ੍ਹਾ ਦੇ ਬੋਝ ਤੋਂ ਮੁਕਤ ਹੋਣ ਦਾ ਉਪਰਾਲਾ ਕਰੀਏ। ਕਬਜ਼ਾ ਕਰਕੇ ਬੈਠਣ ਦੀ ਲਾਲਸਾ ਨੂੰ ਤਿਆਗੀਏ। ਜ਼ਿੰਦਗੀ ਨੂੰ ਵਹਿੰਦੇ ਦਰਿਆ ਵਾਂਗ ਜੀਵੀਏ, ਕਿਉਂਕਿ ਛੱਪੜ ਦਾ ਖੜ੍ਹਾ ਪਾਣੀ ਤਾਂ ਅਨੇਕਾਂ ਰੋਗਾਂ ਦਾ ਭਾਗੀ ਬਣ ਜਾਂਦਾ ਹੈ। ਮੌਜੂਦਾ ਸੰਕਟ ਦੇ ਪਲਾਂ ਨੂੰ ਮਹਿਸੂਸ ਕਰ ਇੱਕ ਦੂਜੇ ਦਾ ਸਹਾਰਾ ਬਣੀਏ ਤੇ ਸਰਬੱਤ ਦੇ ਭਲੇ ਦੀ ਅਰਦਾਸ ਵਿੱਚ ਜੁੜੀਏ। ਆਸ ਕਰੀਏ ਕਿ ਅਗਲੇ ਪ੍ਰੋਗਰਾਮ ਵਿੱਚ ਆਪਾਂ ਫੇਰ ਤੋਂ ਮਿਲ ਬੈਠਾਂਗੇ ਤੇ ਦਿਲਾਂ ਦੀ ਸਾਂਝ ਪਾਵਾਂਗੇ। ਤੇ ਫੇਰ ਦਿਓ ਜੀ ਇਜਾਜ਼ਤ, ਫੇਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਰੱਬ ਰਾਖਾ।